ਤੁਸੀਂ ਫਿਲਿਪਸ ਦਾ ਕੇਸ ਨੂੰ ਦੇਖੋ, ਫਾਈਲ ਨੂੰ, ਤੁਸੀਂ ਜੇਸੀਟੀ ਦੇ ਕੇਸ ਨੂੰ ਦੇਖੋ, ਵੱਡੇ ਵੱਡੇ ਕੇਸ ਦੇਖੋ ਜਿਹੜੇ ਹੋਏ ਨੇ ਉਸ ਵੇਲੇ। ਉਹਦੇ ਵਿੱਚ ਪ੍ਰੈਸ਼ਰ ਹੈ। ਪ੍ਰੈਸ਼ਰ ਕੀ ਹੈ ਕਿ ਪਾਲਿਸੀ ਦੀ ਚੇਂਜ ਕੀਤੀ ਗਈ ਹੈ ਲਾਸਟ ਮਿੰਟ ਦੇ ਵਿੱਚ। ਇਸ ਚੇਂਜ ਦੇ ਨਾਲ ਪੰਜ ਸੱਤ ਸੌ ਕਰੋੜ ਦਾ, ਹਜ਼ਾਰ ਕਰੋੜ ਦਾ ਸਰਕਾਰ ਦਾ ਨੁਕਸਾਨ ਹੋ ਰਿਹਾ। ਪੈਸੇ ਜਿਹੜੇ ਹੁੰਦੇ ਨੇ ਇਕੱਲੇ ਬੰਦੇ ਕੋਲ ਨਹੀਂ ਜਾਂਦੇ ਹੈਗੇ, ਇਹ ਟੌਪ ਤੋਂ, ਇਹ ਮੁੱਖ ਮੰਤਰੀ, ਮੈਂ ਸਾਫ਼ ਕਹਿੰਦਾ, ਮੁੱਖ ਮੰਤਰੀ ਦੇ ਲੈਵਲ ਤੋਂ ਥੱਲੇ ਪ੍ਰੈਸ਼ਰ ਆਉਂਦਾ।
ਹੂੰ
ਐਡਾ ਵੱਡਾ ਕੰਮ ਤੁਸੀਂ ਕਰ ਰਹੇ ਹੋ ਕਿ ਸਟੇਟ ਦਾ, ਲੋਕਾਂ ਦਾ, ਟੈਕਸ ਪੇਅਰ ਦਾ ਨੁਕਸਾਨ ਕਰ ਰਹੇ ਹੋ। ਫੋਰੈਸਟ ਦੀ ਲੈਂਡ ਦੇ ਉੱਤੇ ਬੜੇ ਬੜੇ club, golf club, farm house ਬਣ ਗਏ, ਕੋਰਟਾਂ ਤੋਂ ਵੀ ਕਲੀਅਰ ਹੋ ਗਿਆ, ਸਾਰਾ ਕੁਝ ਹੋ ਗਿਆ। ਅਲਟੀਮੇਟਲੀ ਇਹ ਸਾਰੀ ਗੰਦੀ ਖੇਲ ਦੇ ਵਿੱਚ ਲੂਜ਼ਰ ਕੌਣ ਹੈਗਾ? ਬਹੁਤ ਸਾਰੇ IAS ਅਫਸਰ ਜਿਹੜੇ ਨੇ ਉਹ ਸਰਕਾਰ ਵਾਲਾ ਰੋਲ ਕਰ ਰਹੇ ਨੇ, ਮੰਤਰੀਆਂ ਵਾਲਾ ਰੋਲ ਕਰ ਰਹੇ ਆ, ਪੋਲੀਟੀਸ਼ੀਅਨ ਦਾ ਰੋਲ ਕਰ ਰਹੇ ਆ। ਤੇ ਬਹੁਤ ਸਾਰੇ ਪੋਲੀਟੀਸ਼ੀਅਨ ਦੀ ਬੜੀ ਤਮੰਨਾ ਹੈ ਕਿ ਯਾਰ ਇਹ ਡੀਸੀ ਕੋਲ ਬੜੀ ਪਾਵਰ, ਮੈਂ ਡੀਸੀ ਵਾਲੀ ਪਾਵਰ ਲੈਣਾ ਹੈ। ਆਈਸੀਐਸ ਔਰ IAS ਦੀ ਪੂਰੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਏਗਾ ਕਿ ਪੀਸੀਐਸ ਅਧਿਕਾਰੀ ਹੜਤਾਲ ਕਰ ਰਹੇ ਨੇ, ਕੰਮ ਛੱਡ ਰਹੇ ਨੇ। ਔਰ ਕੰਮ ਕਿਹਦੇ ਵਾਸਤੇ ਛੱਡ ਰਹੇ ਨੇ? ਉਹ ਅਧਿਕਾਰੀ ਜਿਹਦੇ ਖਿਲਾਫ ਪੂਰੀ ਐਵੀਡੈਂਸ ਹੈਗੀ ਹੈ। ਮੁੱਖ ਮੰਤਰੀ ਦੇ ਸਾਹਮਣੇ ਇੱਕ IAS ਕੀ ਹੈ?
ਮੁੱਖ ਮੰਤਰੀ ਸਰ
ਜਿੱਦਾਂ ਡੀਸੀ ਦੇ ਸਾਹਮਣੇ ਪਟਵਾਰੀ ਹੈ ਨਾ, ਇੱਦਾਂ ਮੁੱਖ ਮੰਤਰੀ ਦੇ ਸਾਹਮਣੇ IAS.
ਹੂੰ
ਜਿਹੜੇ ਵੀ ਵੰਡਰਫੁਲ ਆਫੀਸਰ ਹੈ ਨੇ, ਜਾ ਕੇ ਅਮਰੀਕਾ 'ਚ ਟਾਈਮ ਹੀ ਪਾਸ ਕਰ ਰਹੇ ਨੇ ਉਹ, ਕਿਉਂਕਿ ਉਹਨਾਂ ਨੂੰ ਕਹਿੰਦੇ ਯਾਰ ਇਹ ਤਾਂ ਖੱਚ ਜਿਹਾ ਹੈਗਾ, ਇਹਨੇ ਕੰਮ ਕੁਮ ਕੋਈ ਨਹੀਂ ਕਰਨਾ, ਇਹਨੂੰ ਪਰੇ ਕਰ ਦਿਓ।
ਰਿਟਾਇਰਡ IAS ਆਫੀਸਰ ਜਾਂ ਜਿਹੜੇ ਮੌਜੂਦਾ IAS officers ਨੇ, ਕਲੋਨਾਈਜ਼ਰਸ ਬਣ ਗਏ ਨੇ।
ਜਿਨ੍ਹਾਂ ਬੰਦਿਆਂ ਦਾ ਤੁਸੀਂ ਨਾਂ ਲੈ ਰਹੇ ਹੋ, ਉਹ ਬੰਦਿਆਂ ਨੇ ਸਰਵਿਸ ਹੀ ਕਰਤਾ ਸੀ ਸ਼ੁਰੂ।
ਮੈਂ ਤੁਹਾਡਾ ਹੋਸਟ ਤੇ ਦੋਸਤ ਪ੍ਰਹਲਾਦ ਸੰਗੇਲੀਆ ਇੱਕ ਵਾਰ ਫਿਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਕਿਸ ਤਰੀਕੇ ਦੇ ਨਾਲ IAS ਲੋਬੀ ਕੰਮ ਕਰਦੀ ਹੈ, ਕਿਉਂਕਿ ਪਿਛਲੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਇਹ ਇੰਨਾ ਵੱਡਾ ਕੁਬੇਰ ਦਾ ਖਜ਼ਾਨਾ ਅਧਿਕਾਰੀਆਂ ਕੋਲੋਂ ਆਉਂਦਾ ਕਿਵੇਂ ਹੈ। ਤੇ ਹੁਣ ਇਸ ਐਪੀਸੋਡ ਯਾਨੀ ਕਿ ਦੂਸਰੇ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ IAS ਅਧਿਕਾਰੀ ਨੂੰ ਕਿੰਨਾ ਕਿੰਨਾ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿੰਨੇ ਚੈਲੰਜਸ ਉਹਨਾਂ ਦੇ ਸਾਹਮਣੇ ਰਹਿੰਦੇ ਨੇ ਅਤੇ ਉਹਨਾਂ ਦੇ ਕੰਮ ਕਰਨ ਦੀ ਕਿਵੇਂ ਜੀ ਪ੍ਰਕਿਰਿਆ ਰਹਿੰਦੀ ਹੈ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਟੀ ਆਰ ਸਰੰਗਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ।
Thank you ਜੀ, thank you so much Prahlad ji.
ਤੁਹਾਡਾ ਐਪੀਸੋਡ ਚਲਾ ਰਿਹਾ ਸਰ, ਅੱਜ ਦੂਸਰੇ ਐਪੀਸੋਡ ਦੇ ਵਿੱਚ ਤੁਹਾਡੇ ਕੋਲੋਂ ਇਹ ਜਾਣਨਾ ਚਾਹਾਂਗੇ ਕਿ ਜਿਹੜੇ IAS ਅਧਿਕਾਰੀ ਨੇ ਉਹਨਾਂ ਦੇ ਕੰਮ ਕਰਨ ਦੀ ਪ੍ਰਕਿਰਿਆ ਕਿਵੇਂ ਜੀ ਰਹਿੰਦੀ ਹੈ। IAS ਆਫੀਸਰ ਬਣ ਰਹੇ ਨੇ, ਉਹਨਾਂ ਦੇ ਕੰਮਕਾਜ 'ਚ ਤਬਦੀਲੀ ਆਈ ਹੈ?
ਕੰਮਕਾਜ ਦੇ ਵਿੱਚ ਦੇਖੋ ਤਬਦੀਲੀ ਤੇ ਆਈ ਹੈ, ਡਿਜੀਟਲਾਈਜੇਸ਼ਨ ਹੋ ਗਿਆ। ਸਰਕਾਰ ਕਹਿੰਦੀ ਹੈ ਡਿਜੀਟਲਾਈਜ਼ ਕਰ ਦਿਓ।
ਤੇ ਅੱਜ ਮੈਂ ਸੀਐਮ ਦੇ ਪੋਰਟਲ ਤੇ ਇੱਕ ਸੀਗੀ ਕੋਈ ਸਾਡਾ ਸਾਡਾ ਇੱਕ ਫੋਰਮ ਹੈਗਾ, ਫੋਰਮ ਫਾਰ ਵੀਕਰ ਸੈਕਸ਼ਨ, ਉਹਦਾ ਹੀ ਆਪਾਂ ਆਪਾਂ ਚਿੱਠੀ ਬਣਾ ਦੇ ਸੀ, ਬਣਾ ਕੇ ਤਾਂ ਮੈਂ ਕਿਹਾ ਪੋਰਟਲ ਤੇ ਮੈਂ ਅਪਲੋਡ ਕਰ ਦਿੰਦਾ। ਵੈਸੇ I T ਸੇਵੀ ਕਾਫੀ ਹੈ, ਮੈਂ ਕਾਫੀ ਕੰਮ ਕਰ ਲੈਂਦਾ, ਲੇਕਿਨ ਮੇਰੇ ਕੋਲ ਤਾਂ ਉਹਦੀ ਰਜਿਸਟ੍ਰੇਸ਼ਨ ਹੋਈ ਨਹੀਂ। ਲੋਕ ਜਿਹੜੇ ਕਰ ਰਹੇ ਨੇ ਉਹ ਲੱਕੀ ਨੇ ਕਿ ਉਹਨਾਂ ਦੀ ਹੋ ਗਈ ਹੋਏਗੀ। ਚਲੋ ਅਸੀਂ ਵੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗੇਗਾ। ਹਾਂ, ਤੁਸੀਂ ਇਹ ਪੁੱਛਿਆ ਕਿ ਕੰਮਕਾਰ 'ਚ ਕੀ ਤਬਦੀਲੀ ਆਈ, ਡਿਜੀਟਲਾਈਜੇਸ਼ਨ ਹੋ ਗਈ। ਡਿਜੀਟਲਾਈਜੇਸ਼ਨ ਦਾ ਫਾਇਦਾ ਵੀ ਹੈਗਾ ਤੇ ਇਹਦੇ 'ਚ ਪ੍ਰੋਬਲਮਾਂ ਵੀ ਬੜੀਆਂ ਨੇ। ਜਿੱਦਾਂ ਮੈਂ ਦੱਸਿਆ ਕਿ ਪੋਰਟਲ ਖੁੱਲ੍ਹਦਾ ਨਹੀਂ, ਸਰਵਰ ਡਾਊਨ ਹੈ, ਤੁਹਾਨੂੰ ਕੁਛ ਆਈਡੀਆ ਵੀ ਨਹੀਂ ਵੀ ਕਰਨਾ ਕਿੱਦਾਂ ਹੈ
ਨਹੀਂ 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 ਸਰ, ਆਈਏਐਸ ਆਫੀਸਰ ਦੇ ਜਿਹੜਾ ਕੰਮਕਾਜ ਸੀ ਵੀ ਉਹਨਾਂ ਦੇ ਕੰਮਕਾਜ ਦੇ ਵਿੱਚ, ਕਿਉਂਕਿ ਡਿਜੀਟਲਾਈਜੇਸ਼ਨ ਜਿਹੜੀ ਹੈਗੀ ਆ ਉਹ ਤਾਂ ਚਲੋ ਹੁਣ ਸਮੇਂ ਦੇ ਹਿਸਾਬ ਨਾਲ ਉਹ IT ਦਾ ਜਿਵੇਂ ਯੁੱਗ ਵੱਧ ਰਿਹਾ, IT ਵੱਲ ਜਾ ਰਿਹਾ ਸਾਰਾ, ਉਹੀ ਕੰਮਕਾਜ ਦਾ ਕਹਿਣ ਦਾ ਮਤਲਬ ਹੈ ਲੋਕਾਂ ਦੇ ਨਾਲ ਪਬਲਿਕ ਡੀਲਿੰਗ ਜਿਹੜੀ ਤੁਹਾਡੇ ਵੱਲੋਂ ਵੀ ਕੀਤੀ ਜਾਂਦੀ ਸੀ, ਆਫੀਸਰਸ ਵੱਲੋਂ ਕੀਤੀ ਜਾਂਦੀ ਹੈ, ਉਹਨਾਂ ਦੇ ਵਿੱਚ ਕੁਝ ਚੇਂਜ ਆਇਆ?
ਦੇ ਕੰਮਕਾਜ ਦੇ ਵਿੱਚ। ਚੇਂਜ ਤਾਂ ਇਹੀ ਹੈ ਕਿਉਂਕਿ ਡਿਜੀਟਲਾਈਜੇਸ਼ਨ ਹੋ ਗਈ ਹੈ, ਹੁਣ ਫੇਸ ਤੁਹਾਡੇ ਕੋਲ ਨਹੀਂ ਹੈ। ਫਾਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਦਾ, ਅੱਗੇ ਆਪਾਂ ਰਜਿਸਟਰੀ ਕਰਾਉਣ ਜਾਂਦੇ ਸੀਗੇ, ਸਾਡੇ ਟਾਈਮ ਤੇ ਵੀ ਹੋਇਆ, ਉਹਦੇ ਚੀਜ਼ਾਂ ਜਿਹੜੀਆਂ Corruption ਹੋਣਾ ਉਦੋਂ ਵੀ ਸੀਗਾ, ਮੈਂ ਨਹੀਂ ਕਹਿੰਦਾ ਉਦੋਂ ਨਹੀਂ ਸੀਗਾ, ਸਾਨੂੰ ਕਈ ਵਾਰ ਪਤਾ ਵੀ ਨਹੀਂ ਹੁੰਦਾ, ਸਾਡੇ ਨੋਟਿਸ ਹੀ ਨਹੀਂ ਹੈਗਾ। ਹੁਣ ਕੀ ਹੁੰਦਾ ਹੈ ਕਿ ਮੈਂ ਦੋ ਵਾਰ ਰਜਿਸਟਰੀ ਕਰਾਉਣ ਗਿਆ ਮੋਹਾਲੀ, ਹੁਣ ਤੁਸੀਂ ਸਬ ਰਜਿਸਟਰ ਦੀ ਸ਼ਕਲ ਵੀ ਨਹੀਂ ਦੇਖਦੇ, ਤੁਹਾਨੂੰ ਪਤਾ ਹੀ ਨਹੀਂ ਕਿੱਥੇ ਹੈ, ਲੋੜ ਵੀ ਨਹੀਂ ਹੈ।
ਹੂੰ
ਚੰਗੀ ਗੱਲ ਹੈ, ਇਹ ਚੰਗੀ ਗੱਲ ਹੈ ਕਿ ਉਹਨੂੰ ਬਿਨਾਂ ਦੇਖੇ ਮੇਰੀ ਰਜਿਸਟਰੀ ਹੋ ਰਹੀ ਹੈ। ਪਹਿਲੇ ਤਾਂ ਹਰ ਬੰਦਾ ਜਾਂਦਾ ਸੀ, ਮਾਰਕ ਕਰਾਉਂਦਾ ਹੁੰਦਾ ਸੀ, ਮੈਨੂੰ ਯਾਦ ਹੈ, ਮਾਰਕ ਹੋਣ ਤੋਂ ਬਾਅਦ ਹੀ ਕਲਰਕ ਕੋ ਡੀਲ ਡੂਲ, ਲੇਕਿਨ ਹੁਣ ਸਿਸਟਮ ਚੇਂਜ ਹੋ ਗਿਆ, ਇਹ ਅੰਗੂਠੇ ਅੰਗਾਠੇ ਲੱਗਦੇ ਨੇ। ਲੇਕਿਨ ਤੁਸੀਂ ਕਦੀ ਮੋਹਾਲੀ ਜਾ ਕੇ ਦੇਖੋ ਕੀ Corruption ਰੁਕ ਗਿਆ, ਡਿਜੀਟਲਾਈਜੇਸ਼ਨ ਹੋਣਾ ਰੁਕ ਗਿਆ? ਨਹੀਂ। ਸਿਸਟਮ ਇੰਨਾ ਕੁ ਕੰਪਲੈਕਸ ਹੋ ਗਿਆ, ਚਾਹੇ ਉਹ ਗਮਾਡਾ ਹੈ ਤੇ ਚਾਹੇ ਉਹ ਡੀਸੀ ਦਫ਼ਤਰ ਹੈ ਤੇ ਚਾਹੇ ਸਬ ਰਜਿਸਟਰ ਆ, ਕਿ ਉੱਥੇ ਵਕੀਲਾਂ ਦੀ ਇੱਕ ਆਰਮੀ ਖੜੀ ਅੰਦਰ ਰਜਿਸਟਰੀਆਂ ਕਰਵਾਉਣ ਵਾਲਿਆਂ ਦੀ। ਵਕੀਲ ਹੀ ਤੁਹਾਨੂੰ ਨਾਲ ਲੈ ਕੇ ਜਾ ਰਿਹਾ, ਵਕੀਲ ਹੀ ਉਹਦੇ ਉੱਤੇ ਤੁਹਾਡੇ ਛਾਪੇ ਲਗਾ ਰਿਹਾ, ਅੰਗੂਠੇ ਪ੍ਰਿੰਟ ਸ਼ਰਿੰਟ ਕਰਾ ਰਿਹਾ, ਦਬਕੇ ਮਾਰ ਰਿਹਾ ਲੋਕਾਂ ਨੂੰ। ਉਹ ਜਿਹੜੇ ਕਲਾਇੰਟ ਉਹਨਾਂ ਨੂੰ ਦਬਕੇ ਮਾਰ ਰਿਹਾ। ਔਰ ਜਿਹੜੇ ਡੀਲਰ ਨੇ ਜਿਹੜੇ ਤੁਹਾਨੂੰ ਲੈ ਕੇ ਜਾ ਰਹੇ ਨੇ, ਉਹ ਆਪਣੀ ਫੀਸ ਪਹਿਲੇ ਰੱਖ ਲੈਂਦਾ ਤੇ ਫਿਰ ਉਹ ਜਿਹੜੇ ਗਵਾਹੀ ਪਾਉਣ ਵਾਲੇ ਨੂੰ ਜਿਹੜਾ ਉਹ ਵੱਖਰੇ ਪੈਸੇ ਦਿੰਦਾ, ਲਿਖਣ ਵਾਲਾ ਕਹਿੰਦਾ ਜੀ ਇੰਨੇ ਪੈਸੇ। ਕੁੱਲ ਮਿਲਾ ਕੇ ਰਜਿਸਟਰੀ ਕਰਨ ਵਾਲਾ ਜਿਹਦੀ ਛੋਟੀ ਮੋਟੀ ਵੀ ਕੋਈ ਰਜਿਸਟਰੀ ਹੈ, ਚਾਲੀ ਪੰਜਾਹ ਹਜ਼ਾਰ ਦਾ ਖਰਚਾ ਕਰਕੇ ਆਉਂਦਾ, ਜੇ ਰਜਿਸਟਰੀ ਵੱਡੀ ਤਾਂ ਜ਼ਿਆਦਾ ਵੀ ਖਰਚਾ ਹੈਗਾ।
ਜੀ।
ਸੋ ਇਹ ਚੇਂਜ ਆਈ ਹੈ। ਗਮਾਡਾ 'ਚ ਤੁਸੀਂ ਜਾ ਕੇ ਦੇਖ ਲਓ, ਮੈंने ਵੀ ਇੱਕ ਘਰ ਦਾ ਨਕਸ਼ਾ ਨੁਕਸ਼ਾ ਪਾਸ ਕਰਾ ਕੇ ਤੇ ਕੋਸ਼ਿਸ਼ ਕੀਤੀ, ਉਹ ਜਿਹੜੇ ਅਧਿਕਾਰੀ ਉੱਥੇ ਲੱਗੇ ਸੀ, ਉਹ ਮੇਰੇ ਅੰਡਰ ਹੀ ਕੰਮ ਕੀਤਾ ਹੋਇਆ ਸੀ, ਬੜੇ ਚੰਗੇ। ਮੈਂ ਗਿਆ, ਵਧੀਆ ਬਿਸਕੁਟ ਚਾਹ ਪਾਣੀ ਪਿਲਾਇਆ ਮੈਨੂੰ ਉਹਨਾਂ। ਮੈਨੂੰ ਇੱਕ ਸੁਪਰਡੈਂਟ ਨੂੰ ਬੁਲਾਇਆ ਵੀ ਇਹ ਇਹਨਾਂ ਦਾ ਕੋਈ ਵੀ ਕੰਮ ਹੋ ਤੂੰ ਕਰਨਾ। ਉਹ ਚੰਗਾ ਸੀ ਸੁਪਰਡੈਂਟ, ਕਰੀ ਵੀ ਗਿਆ। ਲੇਕਿਨ ਹਰ ਸੀਟ ਤੇ ਜੇ ਕੋਈ ਅਧਿਕਾਰੀ ਤੁਹਾਨੂੰ ਜਾਣਦਾ, ਉਹ ਵੀ ਹੈਲਪਲੈਸ ਹੈ। ਉਹ ਜੇਈ ਨੂੰ ਕਹਿੰਦਾ, ਜੇਈ ਨਹੀਂ ਕਹਿਣਾ ਮੰਨਦਾ, ਜੇਈ ਉਹਦਾ ਕਹਿਣਾ ਹੀ ਨਹੀਂ ਮੰਨਦਾ। ਮੈਂ ਕਿੰਨੀ ਵਾਰ ਅਧਿਕਾਰੀ ਕੋਲ ਜਾਵਾਂਗਾ ਤੇ ਕਿੰਨੀ ਵਾਰ ਅਧਿਕਾਰੀ ਮੈਨੂੰ ਮਿਲੂ? ਸਿਸਟਮ ਇੰਨਾ ਕੁ ਕੰਪਲੈਕਸ ਹੈਗਾ ਆ ਕਿ ਤੁਸੀਂ ਮੰਨ ਲਓ ਪਲਿੰਥ ਲੈਵਲ ਤੱਕ ਆ ਗਏ ਤਾਂ ਤੁਸੀਂ ਪਲਿੰਥ ਦਾ ਸਰਟੀਫਿਕੇਟ ਲੈਣਾ ਹੈ ਜੇਈ ਕੋਲੋਂ, ਜੇਈ ਆਂਦਾ ਹੀ ਨਹੀਂ। ਤੁਸੀਂ ਕਰੀ ਜਾਓ ਫੋਨ, ਮੈਂ ਅੱਜ ਆਵਾਂਗਾ, ਮੈਂ ਕੱਲ੍ਹ ਆਵਾਂਗਾ, ਆਂਦਾ ਹੀ ਨਹੀਂ। ਤੁਹਾਡਾ ਕੰਮ ਅੱਗੇ ਨਹੀਂ ਵਧਿਆ। ਇੰਨੀਆਂ ਕੁ ਦਿੱਕਤਾਂ ਡਿਜੀਟਲਾਈਜੇਸ਼ਨ ਹੋਣ ਤੋਂ ਬਾਅਦ ਵੀ। ਡਿਜੀਟਲਾਈਜੇਸ਼ਨ ਦੇ ਮੈਂ ਖਿਲਾਫ ਨਹੀਂ, ਚੰਗੀ ਗੱਲ ਹੈ। ਮੇਰਾ ਆਪਣਾ ਆਰਮ ਲਾਇਸੈਂਸ ਸੀਗਾ, ਫਤਿਹਗੜ੍ਹ ਸਾਹਿਬ ਤੋਂ ਮੈਂ ਡੀਸੀ ਸੀ, ਡੀਸੀ ਦੇ ਨਾਂ ਤੇ ਬਣਾਇਆ, ਡੀਸੀ ਰੈਜ਼ੀਡੈਂਸ ਸੀਗਾ। ਕਹਿੰਦੇ ਜੀ ਤੁਸੀਂ ਚੇਂਜ ਕਰਾ ਲਓ। ਮੈਂ ਕਿਹਾ ਚੰਗੀ ਗੱਲ ਹੈ ਵੀ ਚੇਂਜ ਕਰਾ ਲੈਣਾ ਚਾਹੀਦਾ ਮੈਨੂੰ। ਇੱਥੇ ਇੱਥੇ ਕਰਨ ਦੇ ਵਿੱਚ ਬੰਦਾ ਭੇਜ ਕੇ ਉੱਥੋਂ ਕਰਾਇਆ, ਮੇਰੇ ਸੱਤ ਅੱਠ ਮਹੀਨੇ ਲੱਗ ਗਏ। ਦੋ ਵਾਰੀ ਮੇਰੀ ਪੁਲਿਸ ਵੈਰੀਫਿਕੇਸ਼ਨ ਹੋਈ। ਮੈਂ ਪੁੱਛਿਆ ਵੀ ਦੋ ਵਾਰੀ ਕਿਉਂ ਕਰ ਰਹੇ ਹੋ? ਕਹਿੰਦੇ ਜੀ ਇੱਕ ਵਾਰ ਤਾਂ ਵੈਰੀਫਿਕੇਸ਼ਨ ਤੁਹਾਡੀ ਹੋਈ ਵੀ ਤੁਹਾਡਾ ਐਡਰੈਸ ਚੇਂਜ ਹੋਇਆ, ਦੂਜੀ ਵਾਰ ਤੁਹਾਡੀ ਵੈਰੀਫਿਕੇਸ਼ਨ ਹੋ ਰਹੀ ਕਿ ਤੁਹਾਡਾ ਰੀਨਿਊ ਹੋਣਾ। ਮੈਂ ਡਿਪਟੀ ਕਮਿਸ਼ਨਰ ਨਾਲ ਵੀ, ਜਿਹੜੇ ਕਿ ਇੱਥੇ ਰਹਿੰਦੇ ਸੀ ਉਸ ਵੇਲੇ, ਉਹਨਾਂ ਨਾਲ ਵੀ ਗੱਲ ਕੀਤੀ। ਮੈਂ ਕਿਹਾ ਵੀ ਮੈਡਮ, ਮੇਰਾ ਤੇ ਹੋ ਨਹੀਂ ਰਿਹਾ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ ਕਲਰਕ ਆ, ਉਹ ਕਹਿੰਦੇ ਜੀ ਸਾਰਾ ਕੁਝ ਹੋ ਗਿਆ, ਹੁਣ ਸਿਸਟਮ ਨਹੀਂ ਇਹਨੂੰ ਲੈ ਰਿਹਾ, ਇਹਦਾ ਪ੍ਰਿੰਟ ਨਹੀਂ ਆ ਰਿਹਾ। ਮਤਲਬ ਇੰਨਾ ਕੁ ਔਖਾ ਕੰਮ ਹੈ ਨਾ, ਇੰਨਾ ਕੁ ਔਖਾ ਕੰਮ ਹੈ ਕਿ ਮੈਂ ਦੱਸ ਹੀ ਨਹੀਂ ਸਕਦਾ। ਔਰ ਕਿਉਂਕਿ ਜਿਹੜੀ ਸਰਵਿਸ ਦੀ ਵੈਲਿਊ ਹੈ, ਸਟੇਟਸ ਹੈ, ਜਿਹੜੇ ਨੋਰਮ ਹੈ ਸੁਸਾਇਟੀ ਦੇ, ਜਿਸ ਢੰਗ ਨਾਲ ਅਸੀਂ ਆਈਏਐਸ ਅਫਸਰ ਨੂੰ ਸਮਝਦੇ ਕਿ ਵੱਡਾ ਅਫਸਰ ਹੈ, ਡੇ ਵਨ ਤੋਂ ਜੁਆਇਨਿੰਗ ਕਰਨ ਤੋਂ, ਜਾਣ ਤੋਂ, ਗੱਡੀ ਦੇ ਵਿੱਚ ਜਾਂਦਿਆਂ ਹਾਰ ਪੈ ਰਹੇ ਨੇ, ਉਹ ਹੁਣ ਉਹ ਇੱਕ ਆਰਡੀਨਰੀ ਆਈਏਐਸ ਅਫਸਰ ਨੇ ਬੰਦਾ ਨਹੀਂ ਰਹਿ ਗਿਆ ਸੁਸਾਇਟੀ ਦਾ, ਉਹ ਬਹੁਤ ਵੱਡਾ ਬੰਦਾ ਬਣ ਗਿਆ। ਤੇ ਉਹਦੇ ਨਾਲ ਡੀਲ ਕਰਨਾ, ਉਹਦੇ ਨਾਲ ਮਿਲਣਾ, ਉਹਨੂੰ ਆਪਣੀ ਗੱਲ ਸੁਣਾਣੀ ਬਹੁਤ ਔਖਾ ਹੋ ਗਿਆ, ਬਹੁਤ ਜ਼ਿਆਦਾ ਔਖਾ ਹੋ ਗਿਆ ਪਹਿਲੇ ਨਾਲੋਂ। ਮੈਂ ਉਹ ਵੀ ਅਧਿਕਾਰੀ ਦੇਖੇ ਨੇ, ਅਸੀਂ ਵੀ ਰਹੇ ਹਾਂ ਕਈ ਜ਼ਿਲ੍ਹੇ 'ਚ ਡੀਸੀ, ਪਿੰਡਾਂ 'ਚ ਜਾ ਕੇ ਵੱਟ ਤੇ ਹੀ ਬੈਠ ਕੇ, ਜਿੰਨੀ ਦੇਰ ਤੁਸੀਂ ਲੋਕਾਂ ਦੇ ਲੈਵਲ ਤੇ ਜਾ ਕੇ, ਉਹਨਾਂ ਦੇ ਲੈਵਲ ਤੇ ਜੇ ਪਿੰਡ 'ਚ ਗਏ ਹੋ ਨਾ, ਤੇ ਜਿੱਥੇ ਉਹ ਬੈਠੇ ਹੈ, ਜੇ ਉੱਥੇ ਖੇਤਾਂ 'ਚ ਤੁਹਾਡੀ ਕੁਰਸੀ ਟੇਬਲ ਲਾ ਤੇ ਉਹ ਗਲਤ ਉਹ ਨਹੀਂ, ਜਿੱਥੇ ਉਹ ਬੈਠੇ ਨੇ ਉਸ ਵੇਲੇ ਸਿੱਟ there, ਤਾਂ ਕਿ ਉਹ ਇਹ ਸਮਝਣ ਕਿ ਇਹ ਅਧਿਕਾਰੀ ਜਿਹੜਾ ਆਇਆ ਮੇਰੇ ਵਿੱਚੋਂ ਹੈ ਤੇ ਮੇਰੇ ਬਰਾਬਰ ਹੈ।
ਹੂੰ ਹੂੰ
ਇਹ ਸਿੰਬੋਲਿਕ ਚੀਜ਼ਾਂ ਹੁੰਦੀਆਂ ਨੇ। ਮੈਂ ਇੱਕ ਵਾਰੀ ਦੇਖਿਆ, ਸਾਡੇ ਉੱਥੇ ਰਾਏਪੁਰ ਪੀਰ ਬਖਸ਼ ਵਾਲਾ ਹੈਗਾ ਕਪੂਰਥਲੇ ਦੇ ਵਿੱਚ, ਉੱਥੇ ਕਤਲ ਹੋ ਗਿਆ। ਉਸ ਜ਼ਮਾਨੇ 'ਚ ਰਬੀਰੋ ਡੀਜੀਪੀ ਸੀਗਾ, ਮੈਂ ਐਸਡੀਐਮ ਸੀਗਾ ਤੇ ਦੂਰ ਸੀ ਹੈੱਡਕੁਆਟਰ ਤੋਂ। ਮੈਨੂੰ ਮੇਰੇ ਸਬ ਡਿਵੀਜ਼ਨ ਸੀ, ਮੈਂ ਤੇ ਜਾਣਾ ਹੀ ਸੀਗਾ, ਐਡਾ ਵੱਡਾ ਅਧਿਕਾਰੀ ਆ ਰਿਹਾ। ਮੈਂ ਵੀ ਗਿਆ। ਉਹ ਦੇਖੋ ਐਡਾ ਵੱਡਾ ਰਬੀਰੋ, ਐਡਾ ਵੱਡਾ ਉਹਦਾ ਨਾਂ ਸੀਗਾ, ਐਦਾਂ ਥੜੇ ਦੀ ਬੰਨੀ ਤੇ ਬੈਠ ਗਿਆ।
ਅਜਿਹੇ ਲੋਕਾਂ ਤੋਂ ਆਪਾਂ ਸਿੱਖੀਏ। ਕਿਉਂ ਬੈਠਾ? ਇਹ ਸ਼ੋਅ ਕਰਨ ਲਈ, ਇਹ ਦੱਸਣ ਲਈ ਕਿ ਮੈਂ ਵੀ ਤੁਹਾਡੇ ਵਰਗਾ ਤੇ ਤੁਹਾਡੇ ਵਿੱਚੋਂ। ਜਦੋਂ ਬੈਠੇਗਾ ਤੇ ਲੋਕ ਉਹਨੂੰ ਆਪਣੇ ਲੈਵਲ ਤੇ ਲਿਆ ਕੇ ਉਸ ਢੰਗ ਨਾਲ ਖੁੱਲ੍ਹ ਕੇ ਗੱਲ ਕਰਨਗੇ।
ਸਰ, ਇੱਕ ਆਈਏਐਸ ਆਫੀਸਰ ਦੇ ਉੱਪਰ ਕੋਈ ਪ੍ਰੈਸ਼ਰ ਹੁੰਦਾ ਕਿ ਜੇਕਰ ਉਹ ਇਮਾਨਦਾਰ ਇਮਾਨਦਾਰੀ ਕਰਨਾ ਚਾਹੇ ਤੇ ਉਹਨੂੰ ਪ੍ਰੈਸ਼ਰ ਪਾ ਕੇ ਉਹਦੇ ਕੋਲੋਂ ਕੋਈ ਕੰਮ ਕਰਵਾਏ ਜਾਂਦੇ ਨੇ, ਸਰਕਾਰ ਦਾ ਪ੍ਰੈਸ਼ਰ ਹੋਵੇ ਜਾਂ ਕੁਝ ਵੀ ਉਹਨਾਂ ਦੇ ਉੱਪਰ ਪ੍ਰੈਸ਼ਰ ਹੋਵੇ, ਜੇ ਆਈਏਐਸ ਆਫੀਸਰ ਚਾਹਵੇ ਮੈਂ ਇਮਾਨਦਾਰੀ ਨਾਲ ਕੰਮ ਕਰਨਾ ਤੇ ਉਸ ਨੂੰ ਉਹ ਕੰਮ ਕਰਨ ਦਿੰਦੇ ਨੇ?
ਦੇਖੋ, ਐਸਾ ਕੁਝ ਨਹੀਂ, ਇਹ ਸਰਵਿਸ ਆਪਣੇ ਆਪ ਦੇ ਵਿੱਚ ਇੱਕ ਪੋਲੀਟੀਕਲ ਸਰਵਿਸ ਹੈਗੀ ਹੈ। ਆਈਏਐਸ ਆਈਪੀਐਸ ਇੱਕ political service because we deal with the politician.
ਯਾ
ਔਰ ਡੇ ਵਨ ਤੋਂ ਜਿਹੜੇ ਵੀ ਲੋਕ ਆ ਰਹੇ ਨੇ, ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਉਹਨਾਂ ਨੂੰ ਪ੍ਰੈਸ਼ਰ 'ਚ ਹੀ ਕੰਮ ਕਰਨਾ ਪੈਣਾ ਹੈ। ਲੇਕਿਨ ਪ੍ਰੈਸ਼ਰ ਬਹੁਤ ਕਿਸਮ ਦੇ ਹੁੰਦੇ ਨੇ। ਇੱਕ ਪ੍ਰੈਸ਼ਰ ਹੈ ਪੋਲੀਟੀਕਲ ਪ੍ਰੈਸ਼ਰ ਹੈਗਾ, ਪਾਰਟੀ ਨੇ ਆਪਣੀ ਸਾਖ ਨੂੰ ਬਚਾਉਣਾ ਹੈਗਾ, ਜਿਹਦੇ ਵਿੱਚ ਛੋਟਾ ਮੋਟਾ ਇੱਧਰ ਉੱਧਰ ਕਰਨ ਦੀ ਲੋੜ ਹੈਗੀ ਹੈ, ਜ਼ਿਆਦਾ ਨਹੀਂ ਹੈ। ਕੋਈ ਪੰਚਾਇਤ ਦੀ ਇਲੈਕਸ਼ਨ ਹੋ ਰਹੀ ਹੈ, ਆਪਾਂ ਰੂਲ ਚੇਂਜ ਕਰਨਾ, ਇਹ ਕਰਨਾ, ਉਹ ਕਰਨਾ, ਇਦਾਂ ਦੇ ਹੈ। ਦੂਜੇ ਪ੍ਰੈਸ਼ਰ ਉਹ ਨੇ ਜਿਹਦੇ ਚ ਡਾਇਰੈਕਟ ਪੈਸੇ ਦੀ ਇਨਵੋਲਵਮੈਂਟ ਹੈਗੀ ਆ। ਤੁਸੀਂ ਫਿਲਿਪਸ ਦਾ ਕੇਸ ਨੂੰ ਦੇਖੋ, ਫਾਈਲ ਨੂੰ, ਤੁਸੀਂ ਜੇਸੀਟੀ ਦੇ ਕੇਸ ਨੂੰ ਦੇਖੋ, ਵੱਡੇ ਵੱਡੇ ਕੇਸ ਦੇਖੋ ਜਿਹੜੇ ਹੋਏ ਨੇ ਉਸ ਵੇਲੇ, ਉਹਦੇ ਵਿੱਚ ਪ੍ਰੈਸ਼ਰ ਹੈ। ਪ੍ਰੈਸ਼ਰ ਕੀ ਹੈ ਕਿ ਪਾਲਿਸੀ ਦੀ ਚੇਂਜ ਕੀਤੀ ਗਈ ਹੈ ਲਾਸਟ ਮਿੰਟ ਦੇ ਵਿੱਚ।
ਹੂੰ
ਉਹ ਅਧਿਕਾਰੀ ਨੂੰ ਪਤਾ ਹੈਗਾ ਕਿ ਇਹ ਪਾਲਿਸੀ ਦੀ ਚੇਂਜ ਜਿਹੜੀ ਹੈ, ਇਸ ਚੇਂਜ ਦੇ ਨਾਲ ਪੰਜ ਸੱਤ ਸੌ ਕਰੋੜ ਦਾ, ਹਜ਼ਾਰ ਕਰੋੜ ਦਾ ਸਰਕਾਰ ਦਾ ਨੁਕਸਾਨ ਹੋ ਰਿਹਾ ਤੇ ਕਿਸੇ ਪਾਰਟਿਕੂਲਰ ਬੰਦੇ ਦਾ ਫਾਇਦਾ ਹੋ ਰਿਹਾ। ਔਰ ਇੰਨੇ ਸਾਰੇ ਬੰਦੇ ਪੈਸੇ ਜਿਹੜੇ ਹੁੰਦੇ ਨੇ, ਇਕੱਲੇ ਬੰਦੇ ਕੋਲ ਨਹੀਂ ਜਾਂਦੇ ਹੈਗੇ।
ਹੂੰ
ਇਹ ਟੌਪ ਤੋਂ, ਇਹ ਮੁੱਖ ਮੰਤਰੀ, ਮੈਂ ਸਾਫ਼ ਕਹਿੰਦਾ, ਮੁੱਖ ਮੰਤਰੀ ਦੇ ਲੈਵਲ ਤੋਂ ਥੱਲੇ ਪ੍ਰੈਸ਼ਰ ਆਉਂਦਾ ਕਿ ਇਦਾਂ ਕਰ ਲਓ, ਉਹ ਕੀਤਾ ਜਾਂਦਾ। ਇਸ ਕੇਸ ਦੇ ਵਿੱਚ ਵੀ ਜਿਹੜਾ ਸੀਗਾ, ਉਹਦੇ 'ਚ ਪਾਲਿਸੀ ਚੇਂਜ ਕੀਤੀ ਗਈ ਪਲੋਟਾਂ ਦੀ। ਉਦੋਂ ਪਾਲਿਸੀ, I don't know ਕਿ ਕੁਝ ਲੋਕ ਕਹਿੰਦੇ ਨੇ ਕਿ ਉਹ 'ਚ ਸੀਐਮ ਦੀ ਵੀ ਅਪਰੂਵਲ ਨਹੀਂ ਲਈ। ਮੈਂ ਤਾਂ ਸੁਣਿਆ ਹੀ ਹੈ ਮੀਡੀਆ ਤੋਂ, ਮੈਂ ਫਾਈਲ ਨਹੀਂ ਦੇਖੀ। ਸੋ ਅਜਿਹੇ ਕੇਸਾਂ ਦੇ ਵਿੱਚ ਜਿੱਥੇ ਤੁਹਾਡੀ ਪਾਲਿਸੀ ਚੇਂਜ ਕਰਨ ਨਾਲ ਜਾਂ ਤੁਹਾਡੇ ਪਾਲਿਸੀ ਤੋਂ ਡੇਵੀਏਟ ਹੋਣ ਨਾਲ ਜਾਂ ਤੁਹਾਡੀ ਕਲਮ ਦੇ ਨਾਲ ਪੰਜ ਸੱਤ ਸੌ ਹਜ਼ਾਰ ਕਰੋੜ ਦਾ ਸਰਕਾਰ ਦਾ ਨੁਕਸਾਨ ਹੁੰਦਾ ਹੈ, ਉਹ ਪ੍ਰੈਸ਼ਰ ਜਿਹੜਾ ਹੈਗਾ ਉਸ ਦੀ ਕੋਈ ਮਾਨਤਾ ਨਹੀਂ ਸਮਝੀ। ਉਹ ਉਹ ਵਿੱਚ ਦੇਖੋ, ਉਹ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਐਡਾ ਵੱਡਾ ਕੰਮ ਤੁਸੀਂ ਕਰ ਰਹੇ ਹੋ ਕਿ ਸਟੇਟ ਦਾ, ਲੋਕਾਂ ਦਾ, ਟੈਕਸ ਪੇਅਰ ਦਾ ਨੁਕਸਾਨ ਕਰ ਰਹੇ ਹੋ ਤੁਸੀਂ। ਇਹ ਫੋਰੈਸਟ ਵਾਲੇ ਕੇਸ ਦੇਖ ਲਓ, ਇਹਨਾਂ ਦੇ ਵਿੱਚ ਜਿਹੜਾ ਸਰਕਾਰ ਨੂੰ ਚੂਨਾ ਲੱਗਾ, ਸਰਕਾਰ ਕੌਣ ਹੈ? ਲੋਕਾਂ ਦੇ ਟੈਕਸ ਪੇਅਰ ਨੂੰ ਲੱਗਾ। ਉਹ ਕਿੰਨਾ ਵੱਡਾ ਸੀਗਾ, ਕਿੰਨੇ ਸਾਲ ਇਹ ਕੇਸ ਚੱਲੇ ਤੇ ਫੋਰੈਸਟ ਦੀ ਲੈਂਡ ਦੇ ਉੱਤੇ ਬੜੇ ਬੜੇ club, golf club, farm house ਬਣ ਗਏ।
ਹੂੰ
ਕੋਰਟਾਂ ਤੋਂ ਵੀ ਕਲੀਅਰ ਹੋ ਗਿਆ, ਸਾਰਾ ਕੁਝ ਹੋ ਗਿਆ। ਅਲਟੀਮੇਟਲੀ ਇਹ ਸਾਰੀ ਗੰਦੀ ਖੇਲ ਦੇ ਵਿੱਚ ਲੂਜ਼ਰ ਕੌਣ ਹੈਗਾ? ਲੂਜ਼ਰ ਹੈ ਆਰਡੀਨਰੀ ਟੈਕਸ ਪੇਅਰ ਤੇ ਪਾਰਟਿਕੂਲਰਲੀ ਬਹੁਤ ਜ਼ਿਆਦਾ ਗਰੀਬ ਲੋਕ। ਲੋਕ ਕਹਿੰਦੇ ਜੀ ਇਹ ਗਰੀਬ ਲੋਕ ਤਾਂ ਟੈਕਸ ਦਿੰਦੇ ਨਹੀਂ। ਗਰੀਬ ਲੋਕ ਸਿਰਫ ਇਨਕਮ ਟੈਕਸ ਨਹੀਂ ਦਿੰਦੇ, ਬਾਕੀ ਹਰ ਕਿਸਮ ਦਾ ਟੈਕਸ ਜਿਹੜਾ ਆ ਉਹ ਗਰੀਬ ਹੀ ਦਿੰਦਾ, ਕਿਉਂਕਿ ਗਰੀਬਾਂ ਦੀ ਗਿਣਤੀ ਜ਼ਿਆਦਾ ਹੈ।
ਹੂੰ
ਉਹ ਤੇ ਇੱਕ ਦਾਲ ਖਰੀਦਦਾ, ਚੌਲ ਖਰੀਦਦਾ ਤੇ ਉੱਤੇ ਵੀ ਪਤਾ ਨਹੀਂ ਕਿਸੇ ਤੇ ਸੇਲ ਟੈਕਸ, ਕਿਸੇ ਤੇ ਜੀਐਸਟੀ, ਕਿਸੇ ਤੇ ਵੈਟ ਲੱਗਦਾ। ਹਰ ਚੀਜ਼ ਤੇ ਤੇ ਵੈਟ ਹੈ। ਮਾਚਿਸ ਖਰੀਦੋ, ਉੱਤੇ ਲੱਗਦਾ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਖਰੀਦਦੇ, ਉੱਤੇ ਲੱਗਦਾ, ਤੇ ਕਿਉਂ ਨਹੀਂ ਦਿੰਦੇ ਟੈਕਸ?
ਜੀ ਸਰ, ਜਿਹੜੇ IAS ਕਹਿੰਦੇ ਨੇ ਵੀ ਸਰਕਾਰ ਹੀ IAS ਚਲਾਉਂਦੇ ਨੇ, ਅਧਿਕਾਰੀ ਚਲਾਉਂਦੇ ਨੇ, ਇਹ ਸੱਚਾਈ ਹੈ ਜੀ?
ਦੇਖੋ, ਮਿਲ ਜੁਲ ਕੇ ਚਲਾਉਂਦੇ ਆ ਮੈਂ ਤੇ ਕਹਾਂਗਾ, ਕਿਉਂਕਿ ਸਰਕਾਰ ਤੇ IAS ਅਧਿਕਾਰੀ, ਬਹੁਤ ਸਾਰੇ IAS ਅਫਸਰ ਜਿਹੜੇ ਨੇ ਉਹ ਸਰਕਾਰ ਵਾਲਾ ਰੋਲ ਕਰ ਰਹੇ ਨੇ, ਮੰਤਰੀਆਂ ਵਾਲਾ ਰੋਲ ਕਰ ਰਹੇ ਆ, ਪੋਲੀਟੀਸ਼ੀਅਨ ਦਾ ਰੋਲ ਕਰ ਰਹੇ ਆ। ਤੇ ਬਹੁਤ ਸਾਰੇ ਪੋਲੀਟੀਸ਼ੀਅਨ ਦੀ ਬੜੀ ਤਮੰਨਾ ਹੈ ਕਿ ਯਾਰ ਇਹ ਡੀਸੀ ਕੋਲ ਬੜੀ ਪਾਵਰ, ਮੈਂ ਡੀਸੀ ਵਾਲੀ ਪਾਵਰ ਲਾਂ। ਅੱਜ ਕੀ ਹੋ ਰਿਹਾ? ਡੀਸੀ ਨੂੰ ਕੌਣ ਚਲਾ ਰਿਹਾ? ਡੀਸੀ ਨੂੰ ਤੇ ਇੱਕ ਐਮਐਲਏ ਚਲਾ ਰਿਹਾ। ਡੀਸੀ ਨੂੰ ਤੇ ਇੱਕ ਪਾਰਟੀ ਦਾ ਜਿਹੜਾ ਤੁਹਾਡਾ ਉਹ ਕੀ ਹਲਕਾ ਇੰਚਾਰਜ ਚਲਾ ਰਿਹਾ। ਤੁਸੀਂ ਮੈਨੂੰ ਕਿਸੇ ਅਧਿਕਾਰੀ ਨੇ ਦੱਸਿਆ, ਕਹਿੰਦਾ ਜੀ ਉਹ ਟਾਈਮ ਨਿਕਲ ਗਿਆ, ਅਸੀਂ ਕਹਿੰਦਾ ਕਿਸੇ ਪਿੰਡ ਦੀ ਗਲੀ, ਪਾਰਟਿਕੂਲਰ ਗਲੀ ਨੂੰ ਪੱਕੀ ਕਰਨ ਦੀ ਸੈਂਕਸ਼ਨ ਨਹੀਂ ਦੇ ਸਕਦੇ ਜਿੰਨੀ ਦੇਰ ਤੁਹਾਨੂੰ ਜਿਹੜਾ ਹੈਗਾ ਜ਼ਿਲ੍ਹੇ ਦਾ ਜਿਹੜਾ ਉਹ ਲਗਾਇਆ ਹੋਇਆ ਇੰਚਾਰਜ, ਉਹ ਨਹੀਂ ਇਜਾਜ਼ਤ ਦਿੰਦਾ, ਕਿਉਂਕਿ ਹੋ ਸਕਦਾ ਗਲੀ ਉਹ ਗਲੀ ਉੱਥੇ ਬਣ ਜੇ ਜਿਸ ਗਲੀ 'ਚ ਉਹਦੇ ਵੋਟਰ ਨਹੀਂ ਹੈਗੇ।
ਇੰਚਾਰਜ
ਅਗਰ ਇਸ ਹੱਦ ਤੱਕ ਪ੍ਰੈਸ਼ਰ ਹੈ ਤੇ ਇਸ ਹੱਦ ਤੱਕ ਇੰਟਰਫੇਰੈਂਸ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਕੋਲ ਕੋਈ ਵੀ ਅਹੁਦਾ ਨਹੀਂ ਹੈ। ਚਲੋ ਐਮਐਲਏ ਕੋਲ ਤਾਂ ਕੋਈ ਅਹੁਦਾ ਹੋਏਗਾ, ਮੰਨਿਆ, ਉਹਦੀ ਗੱਲ ਮੰਨ ਲਓ, ਲੇਕਿਨ ਇਹ ਹਲਕਾ ਇੰਚਾਰਜ ਜਿਹੜਾ ਹਾਰਿਆ ਹੋਇਆ ਬੰਦਾ ਹੈ ਜਾਂ ਜਿਸ ਨੇ ਇਲੈਕਸ਼ਨ ਵੀ ਨਹੀਂ ਲੜੀ, ਅਗਰ ਉਹਦੇ ਉਹ ਡੀਸੀਆਂ ਨੂੰ ਚਲਾਏਗਾ ਤੇ ਫਿਰ ਆਹੀ ਹਾਲ ਹੋਣਾ ਜੋ ਹੋ ਰਿਹਾ। ਤੋ ਕਨਫਿਊਜ਼ਨ ਜਿਹਾ ਹੈਗਾ ਵੀ ਸਰਕਾਰ ਕੌਣ ਚਲਾ ਰਿਹਾ।
ਨਹੀਂ, ਮੈਂ ਇਹ ਸਵਾਲ ਤਾਂ ਪੁੱਛਿਆ, ਪਿਛਲੇ ਦਿਨੀ ਜਦੋਂ IAS ਅਧਿਕਾਰੀਆਂ ਦੇ ਖਿਲਾਫ ਭਗਵੰਤ ਮਾਨ ਦੀ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਵੱਲੋਂ ਕੋਈ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਗਈ ਸੀ, ਤੇ ਸਾਰੇ ਅਧਿਕਾਰੀ ਬਿਨਾਂ ਕਿਸੇ ਨੂੰ ਦੱਸੇ ਆਪਣੇ ਆਪਣੇ ਸਟੇਸ਼ਨਾਂ ਤੋਂ ਸੈਕਟਰੀਏਟ ਪਹੁੰਚ ਗਏ। ਉੱਥੇ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ। ਸ਼ਾਇਦ ਨੀਲਿਮਾ ਵਾਲਾ ਕੇਸ ਹੈਗਾ, ਜਿਹੜੇ ਹਸਬੰਡ ਵਾਈਫ ਦੀ ਜੇ ਗੱਲ ਕੀਤੀ ਜਾਵੇ।
ਦੇਖੋ, IAS ਅਧਿਕਾਰੀ ਜਾਂ ਹੋਰ ਗਰੁੱਪ ਏ ਦੇ ਅਧਿਕਾਰੀ ਜਿਹੜੇ ਨੇ, ਦੇਖੋ ਇਹਨਾਂ ਦੀ ਗਵਰਨਮੈਂਟ ਦੇ ਨਾਲ ਬਹੁਤ ਇੰਟੀਮੇਸੀ ਹੈਗੀ ਹੈ। ਅਧਿਕਾਰੀ ਸਰਕਾਰ ਤੋਂ ਬਿਨਾਂ ਨਹੀਂ ਚੱਲ ਸਕਦੇ, ਸਰਕਾਰ ਅਧਿਕਾਰੀਆਂ ਤੋਂ ਬਿਨਾਂ ਨਹੀਂ ਚੱਲ ਸਕਦੀ। ਇਹ ਜਿਹੜਾ ਵਰਕਮੈਨ ਐਕਟ ਨੇ ਜਾਂ ਹੋਰ ਲੇਬਰ ਲਾਜ਼ ਨੇ, ਐਕਟ ਨੇ, ਉਹਨਾਂ ਦੇ ਵਿੱਚ ਜਿਹੜੇ ਲੋਕ ਲੇਬਰਰ ਨੇ, ਵਰਕਮੈਨ ਨੇ, ਉਹਨਾਂ ਦੇ ਕੋਲ ਇਹ ਸਾਰੀਆਂ ਆਰਗੇਨਾਈਜੇਸ਼ਨ ਬਣਾਉਣ ਦੇ, ਦੂਜੇ ਤੀਜੇ ਸਾਰੇ ਅਧਿਕਾਰ ਨੇ। ਅਗਰ IAS ਆਫੀਸਰ ਵੀ ਜਾਂ ਪੀਸੀਐਸ ਅਫਸਰ ਜਿਨ੍ਹਾਂ ਨੇ ਕੰਮ ਛੱਡਤਾ ਸੀਗਾ ਜਦੋਂ ਉਹ ਲੁਧਿਆਣੇ ਇੱਕ ਕਿਸੇ ਨੂੰ ਅਰੈਸਟ ਕਰ ਲਿਆ ਸੀਗਾ ਸੀਗਾ ਕੋਈ ਆਰਟੀਐਸ ਤਹਿਸੀਲਦਾਰ ਨੇ, ਆਰਟੀਐਸ ਸੀਗਾ, ਜਿਹਦੇ ਬਾਅਦ ਬਾਅਦ ਚ ਪਤਾ ਲੱਗਾ, ਉਹਦੇ ਕਾਰਨਾਮੇ ਵੀ ਦੱਸੇ ਵੀ ਉਹਨੇ ਕੀਤਾ ਕੀ ਕੀ ਹੈਗਾ।
ਤਹਿਸੀਲਦਾਰ ਨਹੀਂ, ਹਾਂਜੀ, ਆਰਟੀਆਰ।
ਅਗਰ ਪੀਸੀਐਸ ਅਧਿਕਾਰੀ, ਆਈਏਐਸ ਅਧਿਕਾਰੀ, ਇਹ ਮੈਂ ਤਾਂ ਪਹਿਲੀ ਵਾਰ ਦੇਖਿਆ, ਮੈਂ ਤੇ ਸਮਝਦਾ ਕਿ ਆਈਸੀਐਸ ਔਰ ਆਈਏਐਸ ਦੀ ਪੂਰੀ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਏਗਾ ਕਿ ਪੀਸੀਐਸ ਅਧਿਕਾਰੀ ਹੜਤਾਲ ਕਰ ਰਹੇ ਨੇ, ਕੰਮ ਛੱਡ ਰਹੇ ਨੇ। ਔਰ ਕੰਮ ਕਿਹਦੇ ਵਾਸਤੇ ਛੱਡ ਰਹੇ ਨੇ? ਉਹ ਅਧਿਕਾਰੀ ਜਿਹਦੇ ਖਿਲਾਫ ਪੂਰੀ ਐਵੀਡੈਂਸ ਹੈਗੀ ਹੈ। ਆਈਏਐਸ ਅਧਿਕਾਰੀ ਇਕੱਠੇ ਹੋ ਕੇ ਯੂਨੀਅਨਾਈਜ਼ ਕਰਕੇ, ਫਿਰ ਯੂਨੀਅਨ ਜਿਹੜੀ ਹੈਗੀ ਹੈ, ਸੈਕਟਰੀਏਟ ਦੇ ਕਲਰਕਾਂ ਦੀ ਯੂਨੀਅਨ ਤੇ ਆਈਏਐਸ ਦੀ ਯੂਨੀਅਨ 'ਚ ਕੀ ਫਰਕ ਰਹਿ ਜਾਏਗਾ? ਆਪਾਂ ਉਸ ਲੈਵਲ ਤੱਕ ਤਾਂ ਹੁਣ ਗਿਰ ਹੀ ਚੁੱਕੇ ਹਾਂ।
ਹੂੰ
ਇਹ ਬਹੁਤ ਵੱਡਾ ਇੱਕ ਸਟੈਪ ਸੀ ਜਿਹੜਾ ਉਹਨਾਂ ਨੇ ਲਿਆ। ਤੇ ਕੀ ਇਹ ਘਪਲੇ ਨਹੀਂ ਹੋਏ? ਕੀ ਇਹ ਘਪਲੇ ਨਹੀਂ ਹੋਏ? ਇਹਦੇ 'ਚ ਕੀ ਸਰਕਾਰ ਦਾ ਲਾਸ ਨਹੀਂ ਹੋਇਆ? ਕੀ ਇਹ 'ਚ ਟੈਕਸ ਪੇਅਰ ਦਾ ਲਾਸ ਨਹੀਂ ਹੋਇਆ? ਮੈਂ ਇੰਡੀਵਿਜੂਅਲੀ ਕਿਸੇ ਦਾ ਨਾਂ ਨਹੀਂ ਲੈਂਦਾ ਕਿ ਉਹ ਕਿਸ ਨੇ ਕੀਤਾ ਹੈਗਾ।
ਨਹੀਂ ਨਹੀਂ ਸਰ, ਇੰਡੀਵਿਜੂਅਲੀ ਅਸੀਂ ਚਾਹੁੰਦੇ ਵੀ ਨਹੀਂ, ਪਰ ਮੈਂ ਇਹ ਕਹਿੰਦਾ ਸਰ, ਜਿਹੜਾ ਭ੍ਰਸ਼ਟਾਚਾਰ ਹੁੰਦਾ ਹੈ, ਪਤਾ ਵੀ ਹੈ ਵੀ ਇਸ ਮੁੱਦੇ, ਇਸ ਵਿਭਾਗ ਦੇ ਵਿੱਚ, ਇਸ ਜਗ੍ਹਾ ਦੇ ਉੱਪਰ ਭ੍ਰਸ਼ਟਾਚਾਰ ਹੋਇਆ, ਬਾਵਜੂਦ ਇਸ ਦੇ ਸਰਕਾਰ ਐਕਸ਼ਨ ਨਹੀਂ ਲੈਂਦੀ। ਮੈਂ ਇਸ ਕਰਕੇ ਪੁੱਛਿਆ ਸੀ ਵੀ ਸਰਕਾਰ ਤਾਂ ਆਈਏਐਸ ਅਧਿਕਾਰੀ ਚਲਾ ਰਹੇ ਨੇ ਤੇ ਮੁੱਖ ਮੰਤਰੀ ਦੀ ਕੀ ਹਿੰਮਤ ਹੋਊਗੀ ਉਹਨਾਂ ਦੇ ਖਿਲਾਫ ਐਕਸ਼ਨ ਲੈ ਲੈਣ?
ਐਸਾ ਕੁਝ ਨਹੀਂ ਹੈ। ਜੇ ਅਸੀਂ ਤਹਈਆ ਕਰ ਲਈਏ ਕਿ ਅਸੀਂ ਨੀਟ ਐਂਡ ਕਲੀਨ ਚੱਲਣਾ ਹੈ, ਅੱਛਾ ਕੰਮ ਕਰਨਾ ਹੈ, ਤੇ ਸਰਕਾਰ is all power. ਮੁੱਖ ਮੰਤਰੀ ਕੋਲ ਬਹੁਤ ਵੱਡੀ ਪਾਵਰ ਹੁੰਦੀ ਹੈ। ਮੁੱਖ ਮੰਤਰੀ ਦੇ ਸਾਹਮਣੇ ਇੱਕ ਆਈਏਐਸ ਕੀ ਹੈ?
ਮੁੱਖ ਮੰਤਰੀ ਸਰ
ਜਿੱਦਾਂ ਡੀਸੀ ਦੇ ਸਾਹਮਣੇ ਪਟਵਾਰੀ ਹੈ ਨਾ, ਇੱਦਾਂ ਮੁੱਖ ਮੰਤਰੀ ਦੇ ਸਾਹਮਣੇ ਆਈਏਐਸ ਹੈ।
ਹੂੰ ਨਹੀਂ, ਪਰ ਲੋਬੀ ਤਾਂ ਬਹੁਤ ਵੱਡਾ ਆਪਣਾ ਰੋਲ ਨਿਭਾਉਂਦੀ ਹੈ ਨਾ ਜੀ,
ਫਿਰ ਹੋ ਸਕਦਾ ਕੋਈ ਸਰਕਾਰ ਦੀ ਪ੍ਰੋਬਲਮ ਹੋਏਗੀ ਕਿ ਵੀ ਆਪਾਂ ਨਾ ਪ੍ਰੋਬਲਮ ਚ ਆ ਜਾਈਏ, ਭਾਈ ਇਹ ਬੰਦੇ ਇਕੱਠੇ ਹੋ ਗਏ ਨੇ। ਇਹ ਜਿਹੜਾ ਅਮਰੂਦ ਵਾਲਾ ਕੇਸ ਆ, ਇਹਦੇ 'ਚ ਸਰਕਾਰ ਦੀ ਕੀ ਮਜਬੂਰੀ ਹੈਗੀ ਹੈ? ਮੈਨੂੰ ਤਾਂ ਕੋਈ ਸਮਝ ਨਹੀਂ ਆਈ ਕਿ ਸਾਫ਼ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ,
ਪਰ ਕਾਰਵਾਈ ਤਾਂ ਫਿਰ ਵੀ ਨਹੀਂ ਹੋ ਰਹੀ ਜੀ।
ਕਾਰਵਾਈ ਤਾਂ ਹੋ ਨਹੀਂ ਰਹੀ। ਫਿਰ ਇਹ ਤਾਂ ਸਰਕਾਰ ਦੱਸ ਸਕਦੀ ਕਿ ਕੀ ਮਜਬੂਰੀ ਹੈਗੀ ਹੈ।
ਜੀ ਹੂੰ
ਉਹ ਸਰਕਾਰ ਵੀ ਕੱਟੜ ਇਮਾਨਦਾਰ ਵਾਲੀ ਦੀ ਹੈਗੀ ਹੈ।
ਹੂੰ
ਉਹ ਜੋ ਪਹਿਲੀਆਂ ਸਰਕਾਰਾਂ ਦੇਖੋ, ਮਾਫ ਕਰਨਾ, ਜਿਹੜੀਆਂ ਪਹਿਲੀਆਂ ਰਹੀਆਂ ਪੰਦਰਾਂ ਸਾਲ ਸਰਕਾਰਾਂ, ਉਹਨਾਂ ਦੇ ਵਿੱਚ ਤਾਂ ਓਪਨ ਲੁੱਟ ਸੀਗੀ। ਕਮ ਸੇ ਕਮ ਇਹ ਸਰਕਾਰ ਦਾ ਦੇਖੋ ਕੁਛ ਤਾਂ ਫੇਸ ਸੇਵਿੰਗ ਹੈਗੀ ਹੈ, ਲੇਕਿਨ ਥੋੜ੍ਹੀ ਜਿਹੀ ਫੇਸ ਸੇਵਿੰਗ ਹੋ ਜਾਏਗੀ ਹੋਰ ਜੇ ਥੋੜ੍ਹਾ ਜਿਹਾ ਮਾੜਾ ਜਿਹਾ ਸਖਤੀ ਦੇ ਨਾਲ ਇਹ ਕੰਮ ਕਰ ਲੈਣ, ਐਂਡ they can do, ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ।
ਹੂੰ ਜਿਹੜੀ ਹੁਣ ਨਿਊ ਪੀੜ੍ਹੀ ਆ ਰਹੀ ਹੈ, ਨਿਊ ਜਨਰੇਸ਼ਨ ਆ ਰਹੀ ਹੈ ਆਈਏਐਸ ਬਣ ਕੇ, ਉਹਨਾਂ ਨੂੰ ਕੀ ਤੁਸੀਂ ਟਿਪਸ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਤੁਹਾਡੀ ਜੇ ਆਵਾਜ਼ ਉਹ ਸੁਣ ਰਹੇ ਹੋਣਗੇ ਤਾਂ?
ਦੇਖੋ, ਨਵੇਂ ਜਿਹੜੇ ਅਧਿਕਾਰੀ ਆ ਰਹੇ ਬਹੁਤ ਜ਼ਿਆਦਾ ਸੁਪਰ ਇੰਟੈਲੀਜੈਂਟ ਆ। ਤੁਸੀਂ ਕਿਸੇ ਵੀ ਅਧਿਕਾਰੀ ਨੂੰ ਮਿਲ ਕੇ ਦੇਖੋਗੇ, ਇਹਨਾਂ ਦਾ ਦੋ ਦੋ ਤਿੰਨ ਤਿੰਨ ਸਾਲ ਦੀ ਕੋਚਿੰਗ ਲੈ ਕੇ, ਮਿਹਨਤ ਕਰਕੇ ਬਹੁਤ ਜ਼ਿਆਦਾ ਇਹ ਆ ਰਹੇ ਨੇ। ਉਹਨਾਂ ਦੀ ਕੁਆਲੀਫਿਕੇਸ਼ਨ ਬਹੁਤ ਹਾਈ ਹੈ, ਇੰਟੈਲੀਜੈਂਸ ਬਹੁਤ ਹਾਈ ਹੈ। They can really deliver.
ਪਰ ਜਿਸ ਸਿਸਟਮ ਦੇ ਵਿੱਚ ਇਹ ਆ ਕੇ ਅਬਜ਼ੌਰਬ ਹੋ ਜਾਂਦੇ ਨੇ, ਤੇ ਅਬਜ਼ੌਰਪਸ਼ਨ ਬੜੀ ਕੁਇਕ ਹੈ, ਬਹੁਤ ਜ਼ਿਆਦਾ ਕੁਇਕ ਆ। ਪੀਸੀਐਸ ਅਧਿਕਾਰੀਆਂ ਦੀ ਤੇ ਡੇ ਵਨ ਤੋਂ ਹੀ ਹੈ ਤੇ ਆਈਏਐਸ ਅਫਸਰਾਂ ਦੀਆਂ ਤਿੰਨ ਚਾਰ ਸਾਲ ਥੋੜੀ ਡਿਲੇ ਆ ਜੇ। ਉਸ ਜਿਹੜੀ ਅਬਜ਼ੌਰਪਸ਼ਨ ਹੋ ਰਹੀ ਆ, ਉਹਦੇ ਵਿੱਚ ਆ ਕੇ ਜਿਹੜਾ ਹੈਗਾ ਪ੍ਰੋਬਲਮ ਆ ਰਹੀਆਂ ਨੇ। ਲੇਕਿਨ ਸਾਰੇ ਆਈਏਐਸ ਅਧਿਕਾਰੀ ਮਾੜੇ ਨਹੀਂ, ਮੈਂ ਦੇਖਿਆ ਵੰਡਰਫੁਲ ਆਫੀਸਰ, ਲੇਕਿਨ ਜਿਹੜੇ ਵੀ ਵੰਡਰਫੁਲ ਆਫੀਸਰ ਹੈ ਨੇ, ਉਹ ਫਿਰ ਥੋੜਾ ਜਿਹਾ ਸੱਜੇ ਖੱਬੇ ਹੈ, ਕੋਈ ਇੱਥੋਂ ਜਾ ਕੇ ਅਮਰੀਕਾ 'ਚ ਟਾਈਮ ਹੀ ਪਾਸ ਕਰ ਰਹੇ ਨੇ ਉਹ, ਕਿਉਂਕਿ ਉਹਨਾਂ ਨੂੰ ਕਹਿੰਦੇ ਯਾਰ ਇਹ ਤਾਂ ਖੱਚ ਜਿਹਾ ਹੈਗਾ, ਇਹਨੇ ਕੰਮ ਕੁਮ ਕੋਈ ਨਹੀਂ ਕਰਨਾ, ਇਹਨੂੰ ਪਰੇ ਕਰ ਦਿਓ। ਇਹ ਪ੍ਰੋਬਲਮਾਂ ਆ ਰਹੀਆਂ ਨੇ, ਪਰ ਇਨ ਦਾ ਲੌਂਗ ਰਨ ਜਿਹੜੇ ਅਧਿਕਾਰੀ ਸਾਫ਼ ਸੁਥਰੇ ਢੰਗ ਦੇ ਨਾਲ ਕੰਮ ਕਰਨਗੇ ਤੇ ਜਿਨ੍ਹਾਂ ਦੇ ਕੋਲ ਏਜ ਦਾ ਐਡਵਾਂਟੇਜ ਹੈ, ਉਹੀ ਅੱਗੇ ਜਾ ਕੇ ਜਿਹੜੀ ਹਾਇਰ ਬਿਊਰੋਕ੍ਰੇਸੀ ਹੈ ਉਹਦੇ ਚ ਰੂਲ ਕਰਨਗੇ। ਇੰਨਾ ਮੈਂ ਅਸ਼ੋਰੈਂਸ ਦਿੰਦਾ। ਇਸ ਕਰਕੇ ਛੋਟੇ ਛੋਟੇ ਲਾਲਚ ਚ ਪੈਣ ਦੀ ਲੋੜ ਨਹੀਂ ਹੈਗੀ। ਇਹ ਵਕਤੀ ਚੀਜ਼ਾਂ ਨੇ। ਇਹ ਸਾਡੇ ਜ਼ਮਾਨੇ 'ਚ ਇੱਕ ਲੱਖ ਰੁਪਇਆ ਬੜਾ ਹੁੰਦਾ ਸੀਗਾ ਤੇ ਅੱਜ ਸੌ ਕਰੋੜ ਦੀ ਵੀ ਕੋਈ ਵੈਲਿਊ ਨਹੀਂ ਹੈਗੀ। ਇਸ ਕਰਕੇ ਛੋਟੇ ਛੋਟੇ ਕੰਮਾਂ 'ਚ ਪੈਣ ਦੀ ਲੋੜ ਨਹੀਂ ਹੈਗੀ। ਵੇਟ ਕਰੋ, ਇੱਕ ਬਹੁਤ ਵੱਡਾ ਕੈਰੀਅਰ ਤੇ ਬਹੁਤ ਵੱਡਾ ਫਿਊਚਰ ਜਿਹੜਾ ਤੁਹਾਡਾ ਹੈ, ਤੁਹਾਡਾ ਹੀ ਫਿਊਚਰ ਨਹੀਂ, ਤੁਹਾਡੇ ਹੱਥਾਂ ਦੇ ਵਿੱਚ ਦੇਸ਼ ਦਾ ਵੀ ਬੜਾ ਫਿਊਚਰ ਹੈ, ਉਹਦੇ ਇਸ ਦੇਸ਼ ਦੇ ਇੱਕ ਸੌ ਚਾਲੀ ਪੰਜਾਹ ਕਰੋੜ ਲੋਕਾਂ ਦਾ ਫਿਊਚਰ ਹੈ।
ਜੀ।
ਇਸ ਕਰਕੇ ਦੇ should work. ਕੋਈ ਗੱਲ ਨਹੀਂ, ਟੈਂਪਰੇਰੀ ਜਿਹੜੇ ਸੈਟਬੈਕ ਹੈ ਉਹਨੂੰ ਸਹਿ ਲਓ, ਇੰਪੇਸ਼ੈਂਟ ਨਾ ਹੋ ਥੋੜਾ ਜਿਹਾ। ਕੋਈ ਗੱਲ ਨਹੀਂ, ਜੇ ਸੱਜੇ ਖੱਬੇ ਕਰਤਾ ਤਾਂ ਕੋਈ ਨਹੀਂ, ਆਈਏਐਸ ਅਫਸਰ ਨੇ ਆਈਏਐਸ ਅਫਸਰ ਹੀ ਰਹਿਣਾ। ਆਪਾਂ ਤਾਂ ਅਮਰੂਦਾਂ ਮਰਾਦਾਂ ਵਾਲਾ ਕੰਮ ਨਾ ਕਰੋ, ਇਹ ਗਲਤ ਹੈ।
ਹੂੰ ਮੈਂ ਆਖਰੀ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ ਸਰ, ਅੱਜ ਕੱਲ ਰਿਟਾਇਰਡ ਆਈਏਐਸ ਆਫੀਸਰ ਜਾਂ ਜਿਹੜੇ ਮੌਜੂਦਾ ਆਈਏਐਸ officers ਨੇ, ਕਲੋਨਾਈਜ਼ਰਸ ਬਣ ਗਏ ਨੇ। ਉਹਨਾਂ ਵੱਲੋਂ ਕਲੋਨੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਹਾਲਾਂਕਿ ਬਿਹਾਈਂਡ ਦਾ ਕਰਟਨ ਨੇ ਉਹ, ਅੱਗੇ ਬਿਲਡਰ ਹੈ। ਇਹ ਵੀ ਉਹਨਾਂ ਵੱਲੋਂ ਪੜ੍ਹਾਈ ਕੀਤੀ ਜਾਂਦੀ ਹੈ ਇਸ ਦੀ?
ਮੈਂ ਇਹ ਪੁੱਛਣਾ ਚਾਹੁੰਦਾ ਕਿ ਕੇਵਲ ਰਿਟਾਇਰ ਹੀ ਕਰ ਰਹੇ ਨੇ ਕਿ ਤੇ ਜਾਂ ਰਿਟਾਇਰ ਹੋ ਕੇ ਕੀਤਾ ਉਹਨਾਂ ਨੇ?
ਨਹੀਂ ਨਹੀਂ, ਮੈਂ ਇਹ ਕਹਿ ਰਿਹਾ ਵੀ
ਜਿਨ੍ਹਾਂ ਬੰਦਿਆਂ ਦਾ ਤੁਸੀਂ ਨਾਂ ਲੈ ਰਹੇ ਹੋ, ਉਹ ਬੰਦਿਆਂ ਨੇ ਸਰਵਿਸ ਹੀ ਕਰਤਾ ਸੀ ਸ਼ੁਰੂ ਤੇ ਰਿਟਾਇਰਮੈਂਟ 'ਚ ਕੰਟੀਨਿਊਸ਼ਨ ਹੈਗੀ ਹੈ। ਤੁਸੀਂ ਅਗਰ ਪਿੱਛੇ ਝਾਤ ਮਾਰੋਗੇ ਤੇ ਉਹਨਾਂ ਨੇ ਸਰਵਿਸ ਦੇ ਦੌਰਾਨ ਹੀ ਕਰ ਦਿੱਤਾ ਸੀਗਾ, ਉਹਦੀ ਕੰਟੀਨਿਊਸ਼ਨ ਹੈਗਾ। ਔਰ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਵੀ ਆ ਕੇ, ਕੋਆਪਰੇਟਿਵ ਸੁਸਾਇਟੀ ਦੇ ਨਾਂ ਤੇ ਵੀ ਆ ਕੇ ਠੱਗੀਆਂ ਹੋਈਆਂ, ਪੁਲਿਸ ਵਾਲਿਆਂ ਨਾਲ ਠੱਗੀ ਹੋਈ, ਸੀਬੀਆਈ ਵਾਲਿਆਂ ਨਾਲ ਠੱਗੀ ਹੋਈ ਹੋ ਰਹੀਆਂ ਨੇ ਜਿਹੜੇ, ਕਿਉਂਕਿ ਸਮੇਂ ਨਾਲ ਹਰ ਬੰਦਾ ਰਿਟਾਇਰ ਹੋ ਜਾਂਦਾ। ਜਿੰਨੀ ਦੇਰ ਤੁਸੀਂ ਕੁਰਸੀ ਤੇ ਉਨੀ ਦੇਰ ਤੁਸੀਂ ਤੇ ਕਿਸੇ ਨੂੰ ਦਬਕਾ ਮਾਰ ਕੇ ਵੀ ਕਰਾ ਲਓਗੇ ਜੇ ਤੁਸੀਂ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਹੋ। ਜਿੱਦਣ ਤੁਸੀਂ ਰਿਟਾਇਰ ਹੋ ਗਏ, ਤੁਹਾਡਾ ਤਾਂ ਸੁਸਾਇਟੀ 'ਚ ਜਿਹੜਾ ਅਕਾਊਂਟੈਂਟ ਰੱਖਿਆ ਉਹ ਵੀ ਗੱਲ ਨਹੀਂ ਸੁਣਦਾ।
ਉਹ ਵੀ ਕਹਿੰਦਾ ਜੀ ਮੈਂ ਸੈਕਟਰੀ ਨੂੰ ਪੁੱਛ ਕੇ ਦੱਸਾਂਗਾ ਜੀ, ਪ੍ਰਧਾਨ ਨੂੰ ਪੁੱਛ ਕੇ ਦੱਸਾਂਗਾ। ਇਹ ਹਾਲਾਤ ਨੇ। ਤੋ ਇਹ ਦੇਖੋ, ਜਿਸ ਚੀਜ਼ 'ਚ ਪੈਸਾ ਉਹ 'ਚ ਲੋਕੀ ਜਾਣਗੇ, ਉਹ ਜਨਰਲ ਪਬਲਿਕ ਵੀ ਜਾਊਗੀ, ਉਹ ਅਫਸਰ ਵੀ ਜਾਣਗੇ, ਤੇ ਜਿਹੜੇ ਜਿਨ੍ਹਾਂ ਨੂੰ ਦਲੇਰ ਅਫਸਰ ਕਹਿੰਦੇ ਉਹੀ ਜਾਂਦੇ, ਸਾਰੇ ਥੋੜ੍ਹੀ ਜਾਂਦੇ ਆ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you.
ਸੋ ਇਹ ਹਾਲਾਤ ਨੇ ਆਈਏਐਸ ਅਧਿਕਾਰੀਆਂ ਦੇ, ਜੋ ਆਉਣ ਵਾਲੀ ਜਨਰੇਸ਼ਨ ਨੂੰ ਸਿੱਖਣ ਦੀ ਜ਼ਰੂਰਤ ਹੈਗੀ ਹੈ। ਅਸੀਂ ਸਰੰਗਲ ਜੀ ਦੇ ਨਾਲ ਜੋ ਗੱਲਬਾਤ ਕੀਤੀ ਤੇ ਉਹਦੇ ਵਿੱਚ ਇਹੀ ਨਿਕਲ ਕੇ ਆਇਆ ਕਿ ਜਿਹੜੀ ਨਿਊ ਜਨਰੇਸ਼ਨ ਹੈ, ਜਿਹੜੇ ਨਵੇਂ ਅਧਿਕਾਰੀ ਹੁਣ ਆ ਰਹੇ ਨੇ, ਉਹ ਜਿਹੜੀ ਕਿੰਨ੍ਹਾਂ ਗੱਲਾਂ ਦਾ ਖਾਸ ਧਿਆਨ ਰੱਖਣ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, ਡੇਲੀ india news, ਚੰਡੀਗੜ੍ਹ।